Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਚਾਰ ਪੰਜ ਮਸਲੇ ਆਪਾਂ ਸਾਂਝੇ ਕਰਨੇ ਆ। ਸਭ ਤੋਂ ਪਹਿਲਾਂ ਅੱਜ ਅਮਰੀਕਾ ਦੇ ਵਿੱਚ ਤਿੰਨ ਮਹੱਤਵਪੂਰਨ ਇਲੈਕਸ਼ਨਾਂ ਨੇ, ਤਿੰਨ ਚੋਣਾਂ ਹੋ ਰਹੀਆਂ, ਉਹਨਾਂ ਬਾਰੇ ਗੱਲਬਾਤ ਕਰਾਂਗੇ। ਦੂਜਾ, ਐਲਾਬਾਮਾ ਦੇ ਜੱਜ ਵੱਲੋਂ ਅਬੋਰਸ਼ਨ ਸੰਬੰਧੀ ਇੱਕ ਫੈਸਲਾ ਲਿਆ ਗਿਆ। ਤੀਜਾ, ਟੈਸਲਾ ਦੀਆਂ ਕਾਰਾਂ ਨੂੰ ਅੱਗ ਲਾਉਣ ਵਾਲੇ ਵਿਅਕਤੀ ਦੀ ਗ੍ਰਿਫਤਾਰੀ ਹੋਈ ਹੈ। ਚੌਥੀ ਗੱਲਬਾਤ, Trump ਦੀ ਇਮੀਗ੍ਰੇਸ਼ਨ ਉੱਪਰ ਸਖਤੀ ਤੋਂ ਲੋਕ ਚਿੰਤਤ ਨੇ ਤੇ ਆਖਰ ਦੇ ਵਿੱਚ ਗੱਲਬਾਤ ਕਰਾਂਗੇ ਚੀਨ ਵੱਲੋਂ ਤਾਈਵਾਨ ਦੇ ਵਿੱਚ ਮਿਲਟਰੀ ਡਰਿਲ ਕੀਤੀ ਗਈ ਆ, ਅਮਰੀਕਾ ਦੇ ਨਾਲ ਇਹਦਾ ਕੀ ਸੰਬੰਧ ਆ, ਇਹ ਤੁਹਾਡੇ ਨਾਲ ਗੱਲਬਾਤ ਅੱਜ ਆਪਾਂ ਕਰਨੀ ਆ। ਦੋਸਤੋ, ਅੱਜ ਤਿੰਨ ਇਲੈਕਸ਼ਨ ਨੇ, ਤਿੰਨੋਂ ਇਲੈਕਸ਼ਨ ਬਹੁਤ ਮਹੱਤਵਪੂਰਨ ਨੇ। ਅੱਜ 1 ਅਪ੍ਰੈਲ ਨੂੰ ਮੰਗਲਵਾਰ ਨੂੰ ਜਿਹੜੀਆਂ ਵੋਟਾਂ ਪੈ ਰਹੀਆਂ ਅਮਰੀਕਾ ਦੇ ਵਿੱਚ, ਦੋ ਵੋਟਾਂ ਤਾਂ ਫਲੋਰੀਡਾ ਦੇ ਵਿੱਚ ਪੈ ਰਹੀਆਂ ਕਾਂਗਰਸ ਦੇ ਲਈ, ਉਹ ਦੋ ਉੱਥੇ ਸੀਟਾਂ ਖਾਲੀ ਨੇ, ਉੱਥੇ ਵੋਟਾਂ ਪਾ ਕੇ ਲੋਕਾਂ ਨੇ ਹਾਊਸ ਦੇ ਵਿੱਚ ਜਿਹੜੇ ਭੇਜਣੇ ਆ ਬੰਦੇ। ਇੱਕ ਸੁਪਰੀਮ ਕੋਰਟ ਦੇ ਜੱਜ ਦੀ ਵਿਸਕੌਨਸਨ ਦੇ ਵਿੱਚ ਚੋਣ ਹੋਣੀ ਆ। ਇਹ ਤਿੰਨੋਂ ਹੀ ਬਹੁਤ ਮਹੱਤਵਪੂਰਨ ਨੇ। ਤਿੰਨੋਂ ਮਹੱਤਵਪੂਰਨ ਇਸ ਕਰਕੇ ਨੇ ਕਿ ਰਾਸ਼ਟਰਪਤੀ Trump ਦੇ ਅਹੁਦਾ ਸੰਭਾਲਣ ਤੋਂ ਬਾਅਦ ਇਹ ਪਹਿਲੀ ਚੋਣ ਆ ਜਿਹਨੇ ਦੱਸਣਾ ਕਿ ਰਾਸ਼ਟਰਪਤੀ Trump ਨੇ ਜੋ ਕੀਤਾ ਉਹ ਠੀਕ ਕੀਤਾ ਜਾਂ ਨਹੀਂ। ਇਹਨੂੰ ਇੱਕ ਤਰ੍ਹਾਂ ਦਾ ਇਮਤਿਹਾਨ ਕਿਹਾ ਜਾ ਰਿਹਾ ਰਾਸ਼ਟਰਪਤੀ Trump ਦੀਆਂ ਨੀਤੀਆਂ ਦਾ, ਵੀ ਜੇ ਤੇ ਇੱਥੇ ਸਾਰੇ ਦੇ ਸਾਰੇ ਲੋਕ ਇਹਨਾਂ ਦੇ ਹੱਕ 'ਚ ਚਲੇ ਗਏ ਰਿਪਬਲਿਕਨ ਦੇ, ਫਿਰ ਇਹਦਾ ਮਤਲਬ ਇਹ ਆ ਕਿ ਲੋਕ ਰਾਸ਼ਟਰਪਤੀ Trump ਦੀਆਂ ਨੀਤੀਆਂ ਨਾਲ ਸਿੱਧੇ ਰੂਪ ਦੇ ਵਿੱਚ ਸਹਿਮਤ ਆ। ਤੇ ਜੇ ਲੋਕ ਦੂਜੇ ਪਾਸੇ ਚਲੇ ਗਏ ਡੈਮੋਕ੍ਰੈਟ ਵੱਲੋਂ, ਇਹਦਾ ਮਤਲਬ ਆ ਕਿ ਰਾਸ਼ਟਰਪਤੀ ਚੁਣ ਲਿਆ ਪਰ ਲੋਕ ਬਹੁਤੇ ਖੁਸ਼ ਨਹੀਂ। ਇੱਕ ਵਿਸਕੌਨਸਨ ਜਿਹੜੀ ਸਵਿੰਗ ਸਟੇਟ ਆ, ਇਹਦੇ ਵਿੱਚ ਖਾਸ ਤੌਰ ਤੇ ਮਹੱਤਵਪੂਰਨ ਆ। ਦੂਜਾ ਇੱਥੇ ਅਬੋਰਸ਼ਨ ਰਾਈਟਸ ਦਾ ਮਸਲਾ ਆ, ਇਹਦੇ ਕਰਕੇ ਜਿਹੜੀ ਸੁਪਰੀਮ ਕੋਰਟ ਤੇ ਜੱਜ ਦੀ ਚੋਣ ਆ ਉਹ ਬਹੁਤ ਮਹੱਤਵਪੂਰਨ ਆ। ਕੱਲ੍ਹ ਵੀ ਆਪਾਂ ਇਹਦੇ ਸੰਬੰਧੀ ਵਿਸਥਾਰ ਦੇ ਵਿੱਚ ਗੱਲਬਾਤ ਤੁਹਾਡੇ ਨਾਲ ਕੀਤੀ ਸੀ। ਸੋ ਫਲੋਰੀਡਾ ਦੇ ਵਿੱਚ ਜਿਹੜੀ ਹੁਣ ਇਹ ਸਾਰਿਆਂ ਦੇ ਪਿੱਛੇ ਜਿਹੜੇ ਐਲਨ ਮਸਕ ਨੇ, ਉਹਨਾਂ ਦਾ ਬਹੁਤ ਵੱਡਾ ਹੱਥ ਆ। 20 ਮਿਲੀਅਨ ਡਾਲਰ ਸਿੱਧਾ ਇਸ ਰੇਸ ਦੇ ਵਿੱਚ ਇਨਵੈਸਟ ਕੀਤਾ ਗਿਆ ਜਾਂ ਕਹਿ ਲਓ ਕਿ ਉਹਨਾਂ ਨੇ ਸਪੈਂਡ ਕੀਤਾ ਆ। ਖਾਸ ਤੌਰ ਦੇ ਉੱਤੇ ਜਿਹੜੀ ਫਲੋਰੀਡਾ ਦੇ ਵਿੱਚ ਹੈਗੀਆਂ ਨਵੇਂ ਇਹਨਾਂ ਨੇ ਮੈਂਬਰ ਕਾਂਗਰਸ ਦੇ ਚੁਣਨੇ ਆ ਤੇ ਇਹਦੇ ਨਾਲ ਹੀ ਐਲਨ ਮਸਕ ਦੀ ਜਿਹੜੀ ਇਨਵੋਲਵਮੈਂਟ ਆ। ਸੋ ਅੱਜ ਇਹ 8 ਵਜੇ ਜਿਹੜੀ ਇਲੈਕਸ਼ਨ ਦੇ ਰਿਜ਼ਲਟ ਆ ਉਹ ਆਉਣੇ ਸ਼ੁਰੂ ਹੋ ਜਾਣਗੇ। ਫਿਰ ਜਿਹੜੀ ਆ ਕੁਝ ਦਿਨਾਂ ਬਾਅਦ ਕੁਝ ਇਲੈਕਸ਼ਨਸ ਦੀ ਜਿਹੜੀ ਆ ਸਰਟੀਫਿਕੇਸ਼ਨ ਆ ਉਹ ਹੋਊਗੀ, ਜਦੋਂ ਸਾਰੇ ਰਿਜ਼ਲਟ ਆ ਜਾਣਗੇ। ਸੋ ਇਹਦੇ ਵਿੱਚ ਇੱਕ ਮਹੱਤਵਪੂਰਨ ਇਸ ਕਰਕੇ ਆ ਕਿਉਂਕਿ ਜਿਹੜੇ ਰਿਪਬਲਿਕਨ ਮੈਟ ਗੇਟਸ ਤੇ ਮਿਸ਼ੇਲ ਵਾਲਸ, ਦੋ ਕਾਂਗਰਸਮੈਨ ਜਿਹੜੇ ਉਹ ਰਿਪਲੇਸ ਕੀਤੇ ਜਾਣੇ ਆ ਜਿਹੜੀ ਕੰਗਰੈਸ਼ਨਲ ਡਿਸਟ੍ਰਿਕਟ 1 ਤੇ 6 ਦੇ ਲਈ ਉੱਥੇ ਫਲੋਰੀਡਾ ਦੇ ਵਿੱਚ। ਹੁਣ ਪੈਸੇ ਧੇਲੇ ਵਜੋਂ ਦੇਖਿਆ ਜਾਵੇ ਤੇ ਜਿਹੜੇ ਡੈਮੋਕ੍ਰੈਟਸ ਨੇ ਉਹਨਾਂ ਦੇ ਵਿੱਚ ਇਹ ਸਾਰੇ ਕੁਝ ਦੇ ਵਿੱਚ ਜ਼ਿਆਦਾ ਪੈਸਾ ਇਕੱਠਾ ਕੀਤਾ, ਫੰਡ ਜ਼ਿਆਦਾ ਇਕੱਠੇ ਕੀਤੇ, ਰਿਪਬਲਿਕਨ ਉਹਨਾਂ ਨਾਲੋਂ ਪਿੱਛੇ ਰਹਿ ਗਏ। ਇੱਥੇ ਜਿਹੜਾ ਮਾਮਲਾ ਸਿੱਧਾ ਸਿੱਧਾ ਆ, ਉਹ ਐਲਨ ਮਸਕ ਨੇ ਜਿਹੜੀ ਮਿਲੀਅਨ ਮਿਲੀਅਨ ਡਾਲਰ ਦੀ ਲਾਟਰੀ ਕੱਢੀ ਆ, ਉਹ ਵੀ ਆਪਣੇ ਆਪ ਦੇ ਵਿੱਚ ਚਰਚਾ ਹੈ ਕਿ ਤੁਸੀਂ ਉਹਦੇ ਨਾਲ ਜੱਜ ਦੇ ਨਾਲ ਜਿਹਦੀ ਚੋਣ ਕੀਤੀ ਜਾਣੀ, ਜਿਹੜੇ ਕੰਜ਼ਰਵੇਟਿਵ ਆ, ਜਿਹੜੇ ਰਿਪਬਲਿਕਨ ਆ, ਸ਼ਮਿਲ ਦੇ ਨਾਲ ਫੋਟੋ ਆਪਣੀ ਫੇਸਬੁੱਕ ਦੇ ਉੱਤੇ ਜਾਂ ਕਿਸੇ ਵੀ ਸੋਸ਼ਲ ਮੀਡੀਆ ਦੇ ਉੱਤੇ ਪਾ ਦਿਓ ਤੇ $20 ਲੈ ਲਓ। ਉਹਨੇ ਰੌਲਾ ਵੀ ਬਹੁਤ ਪੈਦਾ ਕੀਤਾ, ਕੰਟਰੋਵਰਸੀ ਵੀ ਇਹਦੇ ਉੱਤੇ ਬਹੁਤ ਹੋਈ ਆ, ਪਰ ਇਹ ਹੈ ਬਹੁਤ ਮਹੱਤਵਪੂਰਨ। ਅੱਜ ਸ਼ਾਮ ਨੂੰ ਜਦੋਂ ਇਹ ਨਤੀਜੇ ਆਉਂਦੇ ਆ, ਉਹਦੇ ਤੋਂ ਬਾਅਦ ਜਿਹੜੀਆਂ ਇਹ ਜਿਹੜੀ ਸੁਪਰੀਮ ਕੋਰਟ ਦੀ ਰੇਸ ਆ, ਖਾਸ ਕਰਕੇ ਵਿਸਕੌਨਸਨ ਵਾਲੀ, ਔਰ ਇਹਦੇ ਵਿੱਚ ਜਿਹੜਾ ਇਹ ਸਭ ਤੋਂ ਮਹਿੰਗੀ ਰੇਸ ਹੁਣ ਤੱਕ ਦੱਸੀ ਜਾ ਰਹੀ ਆ। ਜਿਹੜੀਆਂ ਜੱਜਾਂ ਦੀ ਅਮਰੀਕਾ ਦੇ ਜਿਹੜਾ ਇੱਕ ਵਾਰੀ ਜੱਜ ਬਣ ਜਾਂਦਾ, ਉਹ ਜੱਜ ਹੀ ਰਹਿੰਦਾ ਫਿਰ, ਜਾਂ ਤੇ ਉਹ ਰਿਟਾਇਰ ਹੁੰਦਾ ਜਾਂ ਮਤਲਬ ਉਹ ਛੱਡ ਕੇ ਜਾਂਦਾ। ਇਹ ਜਦੋਂ ਹੁਣ ਇਹ ਜੱਜ ਇੱਥੋਂ ਛੱਡ ਕੇ ਗਏ ਆ, ਇਹਦੇ ਤੋਂ ਬਾਅਦ ਉਸ ਕੋਰਟ ਦੇ ਵਿੱਚ 4-3 ਦਾ ਫਰਕ ਆ। ਸੋ ਇੱਕ ਸੀਟ ਦੇ ਨਾਲ ਹੀ ਡਿਸੀਜਨ 'ਚ ਫਰਕ ਪੈ ਜਾਊਗਾ। ਡਿਸੀਜਨ ਖਾਸ ਤੌਰ ਦੇ ਉੱਤੇ ਅਬੋਰਸ਼ਨ ਦਾ ਆ, ਵੱਡਾ ਮਾਮਲਾ ਉੱਥੇ ਜਿਹੜਾ ਇਸ ਗੱਲ ਦੇ ਉੱਤੇ ਹੈਗਾ। ਸੋ ਦੂਜੀ ਗੱਲ ਜਿਹੜੀ ਵੱਡੀ ਗੱਲ ਆ, ਇਹ ਸਵਿੰਗ ਸਟੇਟ ਆ। ਇੱਥੇ ਇਹ ਵੋਟਾਂ ਦੇ ਵਿੱਚ ਸਾਰਾ ਜ਼ੋਰ ਇੱਥੇ ਲੱਗਿਆ ਹੁੰਦਾ ਅਮਰੀਕਾ ਦੇ ਵਿੱਚ ਜਿੰਨੀਆਂ ਸਟੇਟਾਂ ਨੇ, ਕਿਉਂਕਿ ਜਿਹੜੇ ਸਵਿੰਗ ਸਟੇਟ ਦਾ ਮਤਲਬ ਇਹ ਆ, ਖਾਸ ਤੌਰ ਦੇ ਉੱਤੇ ਵਿਸਕੌਨਸਨ ਇਸ ਕਰਕੇ ਵੀ ਮਹੱਤਵਪੂਰਨ ਆ, ਇਹਨਾਂ ਚੋਣਾਂ ਦੇ ਵਿੱਚ ਵੀ ਸੁਪਰੀਮ ਕੋਰਟ ਦੇ ਵਿੱਚ ਜੱਜ ਇਸ ਕਰਕੇ ਮਹੱਤਵਪੂਰਨ ਆ ਕਿ ਜਿਹੜਾ ਅਮਰੀਕਾ ਦੇ ਵਿੱਚ ਜਦੋਂ ਵੋਟਾਂ ਪੈਂਦੀਆਂ ਕਾਂਗਰਸ ਦੇ ਲਈ, ਜਿਹੜੀਆਂ ਕਾਂਗਰਸ ਦੇ ਦੋਵੇਂ ਸਦਨ ਨੇ, ਇੱਕ ਹਾਊਸ ਆਫ ਰਿਪਰੈਜ਼ੈਂਟੇਟਿਵ, ਦੂਜਾ ਸੈਨੇਟ, ਤੇ ਫਿਰ ਜਿਹਨੇ ਰਾਸ਼ਟਰਪਤੀ ਚੁਣਨਾ ਹੁੰਦਾ ਇਲੈਕਟਰਲ ਕਾਲਜ ਹੁੰਦਾ। ਉਹ ਇਲੈਕਟਰਲ ਕਾਲਜ ਦੇ ਵਿੱਚ ਜਿਹੜੀ ਸਟੇਟ ਦੇ ਵਿੱਚ ਇੱਕ ਪਾਸੇ ਜ਼ਿਆਦਾ ਜਿਹੜੇ ਚਲੇ ਜਾਣ ਸੀਟਾਂ ਸਾਰੀਆਂ ਉਸ ਪਾਸੇ ਚਲੀਆਂ ਜਾਂਦੀਆਂ। ਕੈਲੀਫੋਰਨੀਆ ਦੇ ਵਿੱਚ ਜੇਕਰ 50 ਇਲੈਕਟਰਲ ਕਾਲਜ ਦੀਆਂ ਵੋਟਾਂ ਨੇ, ਜਿਹੜੀ ਪਾਰਟੀ 26 ਲੈ ਗਈ ਉਹ 50 ਦੀਆਂ 50 ਉਹਨੂੰ ਮਿਲ ਜਾਣੀਆਂ, ਜਿੱਦਾਂ ਕਿ ਡੈਮੋਕ੍ਰੈਟ ਆ ਇੱਥੇ। ਇਸੇ ਤਰ੍ਹਾਂ ਹੀ ਕਈਆਂ 'ਚ ਫਰਕ ਬਹੁਤ ਹੁੰਦਾ। ਉਹ ਪੱਕੀਆਂ ਕੁਛ ਸਟੇਟਾਂ ਸਿੱਧੀਆਂ ਡੈਮੋਕ੍ਰੈਟਸ ਨੇ, ਉਹ ਡੈਮੋਕ੍ਰੈਟ ਨੇ ਲਿਜਾਣੀਆਂ। ਕੁਛ ਸਟੇਟਾਂ ਸਿੱਧੀਆਂ ਰਿਪਬਲਿਕਨ ਨੇ, ਉਹ ਰਿਪਬਲਿਕਨ ਨੇ ਜਿੱਤਣੀਆਂ। ਕੁਛ ਕੁ ਨੇ ਉਹ ਇੱਧਰ ਚਲੇ ਜਾਂਦੀਆਂ, ਕਦੇ ਇੱਧਰ ਚਲੇ ਜਾਂਦੀਆਂ। ਉਹਨਾਂ ਦੇ ਵਿੱਚੋਂ ਇੱਕ ਵਿਸਕੌਨਸਨ ਆ, ਇਸ ਕਰਕੇ ਵੀ ਇਹ ਬਹੁਤ ਮਹੱਤਵਪੂਰਨ ਮੰਨੀ ਜਾਂਦੀ ਹੈ। ਅਗਲੀ ਖਬਰ ਐਲਾਬਾਮਾ ਤੋਂ ਆ, ਤੇ ਐਲਾਬਾਮਾ ਦੀ ਖਬਰ ਜਿਹੜੀ ਹੈਗੀ ਆ ਇਹ ਸੰਬੰਧਿਤ ਆ ਅਬੋਰਸ਼ਨ ਦੇ ਨਾਲ। ਅਮਰੀਕਾ ਦੀਆਂ ਅਬੋਰਸ਼ਨ ਸੰਬੰਧੀ ਹਰ ਸਟੇਟ ਦੇ ਵਿੱਚ ਨਿਯਮ ਵੱਖਰੇ ਆ। ਕੁਛ ਸਟੇਟਾਂ ਆਪਣੇ ਪੱਧਰ ਦੇ ਉੱਤੇ ਅਬੋਰਸ਼ਨ ਨੂੰ ਕੰਪਲੀਟਲੀ ਬੈਨ ਕਰਦੀਆਂ। ਅਬੋਰਸ਼ਨ ਅਮਰੀਕਾ ਦਾ ਬਹੁਤ ਵੱਡਾ ਮੁੱਦਾ ਆ ਇੱਕ। ਕੁਛ ਸਟੇਟਾਂ ਕਹਿੰਦੀਆਂ ਵੀ ਅਸੀਂ ਅਲਾਉ ਕਰਦੀਆਂ, ਇਹ ਅਬੋਰਸ਼ਨ ਹੋ ਜਾਣਾ ਚਾਹੀਦਾ। ਡੈਮੋਕ੍ਰੈਟ ਸਟੇਟਸ ਨੇ ਜਿਹੜੀਆਂ ਆਮ ਤੌਰ ਦੇ ਉੱਤੇ ਉਹ ਅਲਾਉ ਕਰਦੀਆਂ ਇਹਨੂੰ, ਜਿਹੜੀਆਂ ਰਿਪਬਲਿਕਨ ਸਟੇਟਸ ਨੇ ਉਹ ਆਮ ਤੌਰ ਦੇ ਉੱਤੇ ਇਹਨੂੰ ਬੈਨ ਕਰਦੀਆਂ ਜਾਂ ਇਹਨੂੰ ਰੋਕਦੀਆਂ ਆ। ਐਲਾਬਾਮਾ ਦੇ ਵਿੱਚ ਇੱਕ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਫੈਸਲਾ ਆਇਆ ਸੀ ਕਿ ਜਿਹੜਾ ਵੀ ਕੋਈ ਵਿਅਕਤੀ, ਅਟਾਰਨੀ ਜਨਰਲ ਨੇ ਉੱਥੇ ਫੈਸਲਾ ਦਿੱਤਾ ਸੀ ਕਿ ਅਬੋਰਸ਼ਨ ਬੈਨ ਆ, ਤੁਸੀਂ ਅਬੋਰਸ਼ਨ ਨਹੀਂ ਕਰਾ ਸਕਦੇ। ਜੇ ਕੋਈ ਇਸ ਕੰਮ ਦੇ ਵਿੱਚ ਮਦਦ ਕਰਦਾ ਆ, ਉਹਦੇ ਉੱਤੇ ਵੀ ਓਡਾ ਹੀ ਕੇਸ ਚੱਲੂਗਾ, ਜਿਹੜੀ ਕਨਸਪੀਰੇਸੀ ਦਾ ਜਾਂ ਉਹਦੇ ਵਿੱਚ ਇਨਵੋਲਵਮੈਂਟ ਦਾ ਕੇਸ ਚੱਲੂਗਾ ਵੀ ਇਹ ਜੁਰਮ ਕਰਨ ਦੇ ਵਿੱਚ ਇਹ ਬੰਦਾ ਵੀ ਸ਼ਾਮਲ ਸੀ। ਇਹਨਾਂ ਨੇ ਫੈਸਲਾ ਦੇ ਦਿੱਤਾ ਪਿਛਲੇ ਸਮੇਂ ਦੇ ਵਿੱਚ। ਹੁਣ ਫੈਡਰਲ ਜੱਜ ਨੇ ਹੁਣ ਉਹ ਫੈਸਲੇ ਨੂੰ ਰੋਕਤਾ ਵੀ ਨਹੀਂ, ਇੱਦਾਂ ਨਹੀਂ ਆ।
ਜਿਹੜੀਆਂ ਸਟੇਟਾਂ ਦੇ ਵਿੱਚ ਅਬੋਰਸ਼ਨ ਬੈਨ ਆ, ਔਰਤਾਂ ਕੀ ਕਰਦੀਆਂ, ਲੋਕ ਕੀ ਕਰਦੇ ਆ, ਉਸ ਸਟੇਟ ਦੇ ਵਿੱਚੋਂ ਟਰੈਵਲ ਕਰਕੇ ਦੂਜੀ ਸਟੇਟ 'ਚ ਚਲੇ ਜਾਂਦੇ ਆ, ਜਿੱਥੇ ਅਬੋਰਸ਼ਨ ਬੈਨ ਨਹੀਂ ਹੈ, ਉੱਥੋਂ ਅਬੋਰਸ਼ਨ ਕਰਾ ਕੇ ਵਾਪਸ ਆ ਜਾਂਦੇ ਆ। ਇਸ ਅਟਾਰਨੀ ਜਨਰਲ ਇੱਥੇ ਜਿਹੜਾ ਫੈਸਲਾ ਕੀਤਾ ਗਿਆ ਸੀ ਐਲਾਬਾਮਾ ਦੇ ਵਿੱਚ, ਉਹਨਾਂ ਨੇ ਕਿਹਾ ਸੀ ਕਿ ਜਿਹੜਾ ਟਰੈਵਲ ਕਰਕੇ ਬਾਹਰ ਜਾਂਦਾ ਜਾਂ ਉਹਨੂੰ ਟਰੈਵਲ ਕਰਨ ਦੇ ਵਿੱਚ ਮਦਦ ਕਰਦਾ ਕਿ ਮੈਂ ਤੈਨੂੰ ਇਸ ਸਟੇਟ ਦੇ ਵਿੱਚ ਲੈ ਜਾਂਦਾ ਤੇ ਉੱਥੇ ਜਾ ਕੇ ਅਬੋਰਸ਼ਨ ਕਰਵਾ ਲਾ, ਉਹਨੂੰ ਵੀ ਸਜ਼ਾ ਹੋਊਗੀ। ਉਹ ਜਿਹੜਾ ਫੈਸਲਾ ਸੀ ਉਹਨੂੰ ਹੁਣ ਫੈਡਰਲ ਜੱਜ ਨੇ ਰੋਕਤਾ ਕਿ ਨਹੀਂ, ਇਹ ਮਨੁੱਖ ਦੇ ਮੁੱਢਲੇ ਅਧਿਕਾਰ ਦੀ ਉਲੰਘਣਾ ਆ। ਅਮਰੀਕਾ ਦਾ ਸੰਵਿਧਾਨ ਕਿਸੇ ਵੀ ਵਿਅਕਤੀ ਨੂੰ ਦੋ ਸਟੇਟਾਂ ਦੇ ਵਿੱਚ ਫ੍ਰੀਲੀ ਜਾਣ ਆਉਣ ਦਾ ਹੱਕ ਦਿੰਦਾ, ਅਧਿਕਾਰ ਦਿੰਦਾ, ਉਹ ਜਿੱਦਾਂ ਮਰਜ਼ੀ ਜਾ ਸਕਦੇ ਆ। ਉਹਨੂੰ ਰੋਕ ਕੋਈ ਵੀ ਹੋਵੇ, ਚਾਹੇ ਅਬੋਰਸ਼ਨ ਕਰਵਾਉਣ ਲਈ ਜਾਵੇ, ਇਹਦਾ ਮਤਲਬ ਫਿਰ ਸਟੇਟਾਂ ਦੇ ਵਿੱਚ ਵੀ ਜਿਹੜਾ ਵੀਜ਼ਾ ਲੈਣਾ ਪਊਗਾ ਜਾਂ ਪਰਮਿਸ਼ਨ ਲੈਣੀ ਪਊਗੀ। ਸੋ ਉਹ ਜਿਹੜੀ ਫਸਟ ਅਮੈਂਡਮੈਂਟ ਆ ਉਹਦੀ ਉਲੰਘਣਾ ਮੰਨੀ ਗਈ ਹੈ। ਇਸ ਕਰਕੇ ਫੈਡਰਲ ਜੱਜ ਨੇ ਹੁਣ ਫੈਸਲਾ ਦੇ ਦਿੱਤਾ ਕਿ ਅਸੀਂ ਇਸ ਗੱਲ ਤੋਂ ਕੋਈ ਵੀ ਰੋਕ ਨਹੀਂ ਹੈ, ਕੋਈ ਕਿਸੇ ਦੀ ਮਦਦ ਵੀ ਕਰ ਸਕਦਾ, ਬਾਹਰਲੀ ਸਟੇਟ ਵਿੱਚ ਫ੍ਰੀਲੀ ਜਾ ਵੀ ਸਕਦਾ, ਉੱਥੇ ਜਾ ਕੇ ਉਹ ਅਬੋਰਸ਼ਨ ਉਹਦੀ ਮਰਜ਼ੀ ਆ ਉਹ ਕਰਾ ਸਕਦਾ। ਸੋ ਇਹ ਹੁਣ ਦੂਜੀ ਗੱਲ ਇਹ ਆ ਕਿ ਜਿਹੜੀਆਂ ਦੂਜੀਆਂ ਸਟੇਟਾਂ ਨੇ, ਜਿਵੇਂ ਇਡਾਹੋ ਆ ਜਾਂ ਟੈਨੈਂਸੀ ਆ, ਉਹਦੇ ਵਿੱਚ ਵੀ ਇਦਾਂ ਦੇ ਨਿਯਮ ਆ। ਇਹ ਜਦੋਂ ਹੁਣ ਇੱਥੇ ਐਲਾਬਾਮਾ ਦੇ ਵਿੱਚ ਇਹ ਫੈਡਰਲ ਜੱਜ ਨੇ ਫੈਸਲਾ ਉਲਟਾ ਦਿੱਤਾ ਤਾਂ ਇਹਦਾ ਅਸਰ ਇਡਾਹੋ ਤੇ ਟੈਨੈਂਸੀ ਦੇ ਵਿੱਚ ਵੀ ਪੈਣਾ। ਇਹਦਾ ਮਤਲਬ ਇਹ ਆ ਕਿ ਉੱਥੇ ਵੀ ਕਿਤੇ ਨਾ ਕਿਤੇ ਇਹ ਫੈਸਲੇ ਬਦਲਣਗੇ, ਜਿਹੜਾ ਇੱਕ ਵੱਡੀ ਗੱਲ ਆ। ਸੋ ਜਿਹੜੇ ਕਲੀਨਿਕ ਨੇ ਉਹਨਾਂ ਦੇ ਉੱਤੇ ਵੀ ਇੰਪੈਕਟ ਇਹਦਾ ਕਾਫੀ ਜ਼ਿਆਦਾ ਪੈ ਰਿਹਾ ਤੇ ਇਹਦੇ ਵਿੱਚ ਕਿਤੇ ਨਾ ਕਿਤੇ ਇਨਇਕੁਐਲਿਟੀ ਦਾ ਮੁੱਦਾ ਵੀ ਜਿਹੜਾ ਸਾਹਮਣੇ ਆ ਰਿਹਾ। ਅਗਲੀ ਗੱਲਬਾਤ ਦੋਸਤੋ, ਟੈਸਲਾ ਕਾਰਾਂ ਨੂੰ ਲਾਸ ਵੇਗਸ ਦੇ ਵਿੱਚ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਜਿਹਨੇ ਪਿਛਲੇ ਦਿਨਾਂ ਦੇ ਵਿੱਚ ਅੱਗ ਲਾ ਦਿੱਤੀ ਸੀ। ਇੱਕ ਜਿਹੜਾ ਫਾਇਰ ਬੰਬ ਵਰਤ ਕੇ ਉਹਨੇ ਸਾਰੀਆਂ ਦੀਆਂ ਸਾਰੀਆਂ ਕਾਰਾਂ ਉਡਾਤੀਆਂ। ਪੰਜ ਕਾਰਾਂ ਦੇ ਉੱਤੇ ਬੰਬ ਸੁੱਟਿਆ, ਪੰਜਾਂ ਦੇ ਵਿੱਚੋਂ ਤਿੰਨ ਪੂਰੀਆਂ ਜਿਹੜੀਆਂ ਉਹ ਤਿੰਨ ਡੈਮੇਜ ਹੋ ਗਈਆਂ ਤੇ ਦੋ ਬਿਲਕੁਲ ਮਤਲਬ ਉੱਡ ਗਈਆਂ, ਤਬਾਹ ਹੋ ਗਈਆਂ। ਜਾਨੀ ਨੁਕਸਾਨ ਕਿਸੇ ਦਾ ਨਹੀਂ ਹੋਇਆ, ਇਸ ਗੱਲ 'ਚੋਂ ਬਚਾ ਰਹਿ ਗਿਆ ਸੀ। ਪਰ ਇਸ ਵਿਅਕਤੀ ਨੂੰ ਹੁਣ ਗ੍ਰਿਫਤਾਰ ਕੀਤਾ ਗਿਆ। ਇਹਦਾ ਪੌਲ ਕਿਮ ਨਾਂ ਦੱਸਦੇ ਆ ਕਿ ਇਹਨੇ ਇਸ ਤਰੀਕੇ ਦੇ ਨਾਲ ਉੱਥੇ ਇਹ ਅੱਗ ਲਾਈ ਆ ਤੇ ਇਹ ਜ਼ਿੰਮੇਵਾਰ ਆ। ਇਹਨੂੰ ਫੜ ਕੇ ਹੁਣ ਫੈਡਰਲ ਜਿਹੜੀ ਆ ਹੈਗੀਆਂ ਉਹ ਅਥਾਰਟੀਜ਼ ਉਹਨਾਂ ਨੂੰ ਦੇ ਦਿੱਤਾ ਗਿਆ, ਕਿਉਂਕਿ ਫੈਡਰਲ ਲੈਵਲ ਦੇ ਕੇਸ ਵੀ ਇਹਦੇ ਉੱਤੇ ਚੱਲਣਗੇ। ਚਾਰਜ ਲਾਏ ਗਏ ਆ। ਫੋਨ ਕਾਲਸ, ਫੋਨ ਦਾ ਡਾਟਾ, ਫੋਨ ਦੀ ਲੋਕੇਸ਼ਨ ਜਾਂ ਜਿਹੜੇ ਸਰਵੇਲੈਂਸ ਕੈਮਰੇ ਸੀ, ਉਹਨਾਂ ਸਾਰਿਆਂ ਦੀ ਮਦਦ ਦੇ ਨਾਲ ਇਸ ਪੌਲ ਕਿਮ ਨਾਂ ਦੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ। ਇੱਥੇ ਬੜੀ ਇੱਕ ਦੱਸਣ ਵਾਲੀ ਗੱਲ ਆ ਕਿ ਆਪਾਂ ਸਾਰੇ ਜਾਣਦੇ ਹਾਂ ਟੈਸਲਾ ਦੇ ਮਾਲਕ ਜਿਹੜੇ ਐਲਨ ਮਸਕ ਆ, ਐਲਨ ਮਸਕ ਦੀ ਸਾਂਝ ਰਾਸ਼ਟਰਪਤੀ ਟਰੰਪ ਦੇ ਨਾਲ ਆ।
ਜਿਹੜੇ Trump ਦੇ ਵਿਰੋਧੀ ਨੇ ਅਮਰੀਕਾ ਦੇ ਵਿੱਚ, ਉਹ ਜਿੱਥੇ Trump ਦਾ ਵਿਰੋਧ ਕਰ ਰਹੇ ਨੇ, ਉਹਦੇ ਨਾਲੋਂ ਜ਼ਿਆਦਾ ਐਲਨ ਮਸਕ ਦਾ ਵਿਰੋਧ ਕਰ ਰਹੇ ਆ। ਵੀ ਐਲਨ ਮਸਕ ਇੱਕ ਬਾਹਰਲਾ ਬੰਦਾ ਜਿਹਨੂੰ ਕਿਸੇ ਨੇ ਚੁਣਿਆ ਨਹੀਂ, ਸਿਰਫ ਉਹ ਜਿਹੜਾ ਡੋਨਰ ਆ ਕੰਪਨੀ ਦਾ, ਤੇ ਉਹਨੂੰ ਏਡੇ ਵੱਡੇ ਅਹੁਦੇ ਦੇ ਉੱਤੇ ਬਿਠਾ ਦਿੱਤਾ ਗਿਆ, ਜਿਹੜਾ ਡੌਜ ਦਾ ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ ਦਾ ਮੁਖੀ ਲਾ ਦਿੱਤਾ ਗਿਆ ਤੇ ਅਮਰੀਕਾ ਦੇ ਸਾਰੇ ਫੈਸਲਿਆਂ ਦੇ ਵਿੱਚ ਉਹਦਾ ਮਹੱਤਵਪੂਰਨ ਰੋਲ ਆ। ਹੁਣ ਉਹਦਾ ਸਿੱਧਾ ਸਿੱਧਾ ਜਿਹੜਾ ਨੁਕਸਾਨ ਆ ਉਹ ਐਲਨ ਮਸਕ ਨੂੰ ਹੋ ਰਿਹਾ। ਟੈਸਲਾ ਦੇ ਸਟੋਰਾਂ ਦੇ ਉੱਤੇ ਕਿੰਨੀਆਂ ਸਟੇਟਾਂ ਦੇ ਵਿੱਚ ਜਿਹੜੇ ਤੁਸੀਂ ਦੇਖ ਲਓ ਵੀ ਇਹ ਵਿਰੋਧ ਪ੍ਰਦਰਸ਼ਨ ਪਿਛਲੇ ਸਮੇਂ ਦੇ ਵਿੱਚ ਹੋਏ ਆ, ਚਾਹੇ ਉਹ ਕੈਲੀਫੋਰਨੀਆ ਹੋਵੇ, ਚਾਹੇ ਇੱਥੇ ਆ ਵਾਸ਼ਿੰਗਟਨ ਹੋਵੇ, ਜਾਂ ਕਿੰਨੀਆਂ ਜਿਹੜੀਆਂ ਹੋਰ ਥਾਵਾਂ ਸੀ, ਉਹਨਾਂ ਸਾਰੀਆਂ ਦੇ ਉੱਤੇ ਇਹ ਲਗਾਤਾਰ ਪ੍ਰਦਰਸ਼ਨ ਹੋਏ ਆ। ਲੋਕ ਸਟੋਰਾਂ ਦੇ ਬਾਹਰ ਪ੍ਰਦਰਸ਼ਨ ਕਰ ਰਹੇ ਆ, ਲੋਕ ਤੁਹਾਡੀਆਂ ਕਾਰਾਂ ਦੇ ਉੱਤੇ, ਜਦੋਂ ਟੈਸਲਾ ਕਾਰ ਆ, ਉਹ ਜਿੱਥੇ ਤੁਸੀਂ ਰੈੱਡ ਲਾਈਟ ਦੇ ਉੱਤੇ ਰੁਕੇ ਆ, ਤੁਹਾਡੀ ਕਾਰ ਦੇ ਉੱਤੇ ਸਟਿੱਕਰ ਲਾ ਜਾਂਦੇ ਆ ਕਿ ਅਸੀਂ ਐਲਨ ਮਸਕ ਦਾ ਵਿਰੋਧ ਕਰਦੇ ਆ ਜਾਂ ਉਹਦੇ ਵਿਰੁੱਧ ਆ। ਇਹ ਔਰ ਕਈ ਥਾਵਾਂ ਦੇ ਉੱਤੇ ਅੱਗ ਲਾਉਣ ਦੀਆਂ ਘਟਨਾਵਾਂ ਵੀ ਜਿਹੜੀਆਂ ਇਹ ਵਾਪਰੀਆਂ ਪਿਛਲੇ ਦਿਨਾਂ ਦੇ ਵਿੱਚ। ਕਿਤੇ ਸਪਰੇਅ ਪੇਂਟ ਕਰ ਜਾਂਦੇ ਆ ਰੇਸਿਸਟ, ਔਰ ਇਹਨੂੰ ਕੁਝ ਸਟੇਟਾਂ ਦੇ ਵਿੱਚ ਕਿਹਾ ਗਿਆ ਵੀ ਇਹਨੂੰ ਡੋਮੈਸਟਿਕ ਟੈਰਰਿਜ਼ਮ ਮੰਨਿਆ ਜਾਵੇ ਕਿ ਜਿੱਥੇ ਜਿੱਥੇ ਨਾ ਕਾਰਾਂ ਨੂੰ ਅੱਗ ਲਾਉਣ ਦੀਆਂ ਘਟਨਾਵਾਂ ਵਾਪਰੀਆਂ, ਇਹਨੂੰ ਡੋਮੈਸਟਿਕ ਟੈਰਰਿਜ਼ਮ ਮੰਨਿਆ ਜਾਵੇ, ਇਹ ਦੋਸ਼ ਦੇ ਤਹਿਤ ਕਾਰਵਾਈ ਕੀਤੀ ਜਾਵੇ। ਹੁਣ ਇਸ ਵਿਅਕਤੀ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਆ ਤੇ ਇਹਨੂੰ ਫੈਡਰਲ ਏਜੰਸੀਆਂ ਦੇ ਵਿੱਚ ਵੀ ਇਹਦੇ ਉੱਤੇ ਜਿਹੜੇ ਚਾਰਜ ਲਾਏ ਜਾ ਰਹੇ ਆ। South Carolina, New York, Boston, Colorado, ਇਹਨਾਂ ਸਾਰੀਆਂ ਥਾਵਾਂ ਤੇ ਕਾਰਾਂ ਨੂੰ ਅੱਗ ਲਾਈ ਗਈ ਹੈ ਟੈਸਲਾ ਨੂੰ। ਜਿੱਥੇ ਤਾਂ ਹੋਣਾ ਤਾਂ ਇਹ ਚਾਹੀਦਾ ਸੀ ਵੀ ਐਲਨ ਮਸਕ ਦਾ ਫਾਇਦਾ ਹੁੰਦਾ ਜੇ ਉਹ ਸਰਕਾਰ ਦਾ ਹਿੱਸਾ ਆ, ਉਹਦੀ ਟੋਟਲ ਵੈਲਥ ਦੇ ਵਿੱਚ ਸ਼ਾਇਦ ਵਾਧਾ ਵੀ ਹੋ ਰਿਹਾ, ਪਰ ਟੈਸਲਾ ਥੱਲੇ ਜਾ ਰਹੀ ਆ। ਟੈਸਲਾ ਦੀ ਸੇਲ ਅਮਰੀਕਾ ਦੇ ਵਿੱਚ ਵੀ ਥੱਲੇ ਗਈ ਹੈ, ਕਾਰਨ ਉਹਦੇ ਵੱਖਰੇ ਵੱਖਰੇ ਨੇ। ਯੂਰਪ ਦੇ ਵਿੱਚ ਵੀ ਥੱਲੇ ਗਈ ਹੈ, ਚਾਈਨਾ ਦੇ ਵਿੱਚ ਵੀ ਥੱਲੇ ਗਈ ਹੈ ਤੇ ਜਰਮਨੀ ਦੇ ਵਿੱਚ ਜਾਂ ਦੁਨੀਆ ਦੇ ਬਾਕੀ ਕਈ ਥਾਵਾਂ ਦੇ ਉੱਤੇ ਇਹ ਸਾਰਾ ਕੁਝ ਜਿਹੜਾ ਇਹਦੀ ਸੇਲ ਥੱਲੇ ਗਈ ਹੈ, ਜਿਹਦਾ ਵੱਡਾ ਘਾਟਾ ਪੈ ਰਿਹਾ। ਔਰ ਐਲਨ ਮਸਕ ਦੀ ਸਰਕਾਰ ਦੇ ਵਿੱਚ ਸ਼ਮੂਲੀਅਤ ਦਾ ਭੁਗਤਾਨ ਜਾਂ ਖਾਮਿਆਜਾ ਉਹਨੂੰ ਭੁਗਤਣਾ ਪੈ ਰਿਹਾ ਕਿ ਲੋਕ ਵਿਰੋਧ ਕਰ ਰਹੇ ਆ। ਹੁਣ ਇਸ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ, ਸੋ ਇਹ ਦੇਖਿਆ ਜਾਊਗਾ ਵੀ ਇਹ ਕੀ ਇਹਦੇ ਪਿੱਛੇ ਕੌਣ ਸੀ ਜਾਂ ਇਹ ਇਕੱਲਾ ਹੀ ਇਹ ਕੰਮ ਕੀਤਾ ਸੀ, ਕਿਹੜੇ ਕਾਰਨ ਸੀਗੇ ਇਹਨੇ ਟੈਸਲਾ ਦੀ ਕਾਰ ਨੂੰ ਅੱਗ ਲਾਈ ਆ। ਉਹਦੇ ਸੰਬੰਧੀ ਜੇ ਇਹ ਕੋਈ ਗਰੁੱਪ ਆ ਜਾਂ ਕੋਈ ਜਾਣ ਬੁੱਝ ਕੇ ਇਹ ਕੀਤਾ ਜਾ ਰਿਹਾ, ਇਹ ਸਾਰੀਆਂ ਗੱਲਾਂ ਬਾਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਹਮਣੇ ਆਉਣਗੀਆਂ। ਅਗਲੀ ਗੱਲਬਾਤ ਇਮੀਗ੍ਰੇਸ਼ਨ ਸੰਬੰਧੀ ਆ। ਇਮੀਗ੍ਰੇਸ਼ਨ ਸੰਬੰਧੀ ਆਪਾਂ ਲਗਭਗ ਰੋਜ਼ ਹੀ ਗੱਲ ਕਰਦੇ ਹਾਂ ਤੇ ਇਹਦੇ ਸੰਬੰਧੀ ਵੱਖਰੇ ਵੱਖਰੇ ਮਾਮਲੇ ਰੋਜ਼ ਹੀ ਸਾਹਮਣੇ ਆਉਂਦੇ ਆ। ਇੱਕ ਓਵਰਆਲ ਅਮਰੀਕਾ ਦੇ ਵਿੱਚ ਲੋਕਾਂ ਦੇ ਵਿੱਚ ਡਰ ਆ ਇਸ ਵੇਲੇ ਇਮੀਗ੍ਰੇਸ਼ਨ ਨੂੰ ਲੈ ਕੇ। ਕੱਲ੍ਹ ਆਪਾਂ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਸੀ ਕਿ ਜਿਹੜੀਆਂ ਟੈਕ ਕੰਪਨੀਆਂ ਆ, ਉਹਨਾਂ ਨੇ ਕਹਿ ਦਿੱਤਾ ਆਪਣੇ ਬੰਦਿਆਂ ਨੂੰ ਜਿਹੜੇ H1 visa ਦੇ ਉੱਤੇ, H1B visa ਦੇ ਉੱਤੇ ਆ, ਕਿ ਤੁਸੀਂ ਇੱਥੇ ਨਾ ਜਾਓ ਬਾਹਰ, ਕਿਉਂਕਿ ਵਾਪਸ ਆਉਣਾ ਔਖਾ ਹੋ ਸਕਦਾ, ਸਖਤੀ ਹੋਈ ਆ, ਕਿਸੇ ਨਾ ਕਿਸੇ ਚੱਕਰ 'ਚ ਫਸ ਸਕਦੇ ਹੋ।
ਹੁਣ ਰੌਲਾ ਇਹ ਆ ਕਿ ਇਹ ਸਖਤੀ ਕਰ ਰਹੇ ਆ, ਸਖਤੀ ਕਰ ਰਹੇ ਆ, ਫੜਨੇ ਚਾਹੀਦੇ ਆ ਜਿਹੜੇ ਕੋਈ ਕ੍ਰਿਮੀਨਲ ਰੈਕੋਰਡ ਵਾਲੇ ਨੇ ਜਾਂ ਜਿਨ੍ਹਾਂ ਕੋਲੇ ਡਾਕੂਮੈਂਟ ਨਹੀਂ ਆ। ਪਰ ਲੋਕਾਂ ਦੇ ਵਿੱਚ ਇੱਕ ਡਰ ਜਿਹੜਾ ਇਹ ਆ ਕਿ ਸਰਕਾਰ ਬੰਦਿਆਂ ਨੂੰ ਫੜਨ 'ਚ ਕਾਹਲ ਕਰ ਰਹੀ ਆ। ਜਿੱਦਾਂ ਪਹਿਲਾਂ ਕਿਸੇ ਵਿਅਕਤੀ ਨੂੰ ਫੜਦੇ ਸੀ, ਫੜ ਕੇ ਉਹਨੂੰ ਅਦਾਲਤ 'ਚ ਲੈ ਕੇ ਜਾਂਦੇ ਸੀ, ਫਿਰ ਉਹਦੀ ਅਗਲੀ ਪੇਸ਼ੀ ਹੁੰਦੀ ਸੀ, ਫਿਰ ਉਹਦੀ ਜਾਂਚ ਪੜਤਾਲ ਹੁੰਦੀ ਸੀ, ਫਿਰ ਇੱਕ ਲੰਬੇ ਪ੍ਰੋਸੈਸ ਦੇ ਵਿੱਚੋਂ ਲੰਘਣ ਤੋਂ ਬਾਅਦ ਉਹਦੀ ਡਿਪੋਰਟ ਕੀਤਾ ਜਾਂਦਾ ਸੀ ਵੀ ਆਹ ਇਹਨੂੰ ਵਾਪਸ ਭੇਜ ਦਿੱਤਾ। ਹੁਣ ਉਹ ਕੰਮ ਨਹੀਂ ਹੋ ਰਿਹਾ, ਹੁਣ ਕਿਤੇ ਨਾ ਕਿਤੇ ਕਾਹਲੀ ਹੋ ਰਹੀ ਆ। ਉਹ ਕਾਹਲੀ ਦੇ ਸੰਬੰਧ ਦੇ ਵਿੱਚ ਡਰ ਇਹ ਆ ਵੀ ਕਿਤੇ ਨਜਾਇਜ਼ ਨਾ ਹੋ ਜੇ ਕਿਸੇ ਦੇ ਨਾਲ, ਔਰ ਦੱਸਿਆ ਜਾ ਰਿਹਾ ਵੀ ਨਜਾਇਜ਼ ਹੋ ਵੀ ਰਹੀ ਆ। ਜਿਹੜੇ ਵੈਨਜ਼ੂਏਲਾ ਦੇ ਬੰਦੇ ਫੜ ਕੇ ਵਾਪਸ ਭੇਜੇ ਆ ਵੀ ਇਹ ਫਲਾਣੇ ਗੈਂਗ ਦੇ ਨਾਲ ਸੰਬੰਧਿਤ ਸੀਗੇ, ਐਲ ਸਾਲਵਾਡੋਰ ਭੇਜ ਦਿੱਤੇ ਸੀ, ਉਹਨਾਂ ਦੇ ਸੰਬੰਧ ਦੇ ਵਿੱਚ ਵਕੀਲਾਂ ਨੇ ਇਹ ਦੱਸਿਆ ਕਿ ਇਹਨਾਂ ਦੇ ਉੱਪਰ ਸਿਰਫ ਬਾਡੀ ਦੇ ਉੱਤੇ ਟੈਟੂ ਬਣਾਉਣ ਕਰਕੇ ਇਹਨਾਂ ਨੂੰ ਵਾਪਸ ਭੇਜਤਾ, ਕਿ ਉਹ ਟੈਟੂ ਕਿਸੇ ਹੋਰ ਤਰੀਕੇ ਦਾ ਬਣਾਇਆ ਅਗਲੇ ਨੇ ਤੇ ਇਹਨਾਂ ਨੂੰ ਲੱਗਿਆ ਵੀ ਇਹ ਟੈਟੂ ਉਸ ਜਿਹੜਾ ਗੈਂਗ ਆ ਇੱਕ, ਉਸ ਗੈਂਗ ਦੇ ਲੋਗੋ ਦੇ ਨਾਲ ਮਿਲਦਾ ਆ, ਜਾਂ ਉਹ ਜਿਹੜਾ ਗੈਂਗ ਦੀ ਨਿਸ਼ਾਨੀ ਜਿਹੀ ਆ ਜਾਂ ਝੰਡਾ ਜਿਹਾ ਆ, ਉਸ ਗੈਂਗ ਦੇ ਨਾਲ ਸੰਬੰਧਿਤ ਟੈਟੂ ਕਿਉਂਕਿ ਬਾਡੀ ਤੇ ਬਣਿਆ, ਇਸ ਕਰਕੇ ਬੰਦੇ ਡਿਪੋਰਟ ਕਰਤੇ। ਜਦੋਂ ਜਾਂਚ ਪੜਤਾਲ ਇਹ ਕੀਤੀ ਗਈ ਕਿ ਇਹਨਾਂ ਦਾ ਕੋਈ ਕ੍ਰਿਮੀਨਲ ਰੈਕੋਰਡ ਹੈਗਾ ਜਾਂ ਪੁਲਿਸ ਇਹਨਾਂ ਨੂੰ ਪਹਿਲਾਂ ਤੋਂ ਜਾਣਦੀ ਆ, ਉਹ ਕ੍ਰਿਮੀਨਲ ਰੈਕੋਰਡ ਕੋਈ ਨਹੀਂ ਨਿਕਲਿਆ, ਕੁਛ ਉਹਨਾਂ ਨੇ ਮਾੜਾ ਕੀਤਾ ਨਹੀਂ, ਪਹਿਲਾਂ ਉਹਨਾਂ ਦਾ ਕੋਈ ਇੱਦਾਂ ਦੀ ਗੱਲ ਨਹੀਂ ਸਾਹਮਣੇ ਆਈ। ਸਿਰਫ ਇੱਕ ਬਾਡੀ ਦੇ ਉੱਤੇ ਟੈਟੂ ਦਾ ਸੰਬੰਧ ਗੈਂਗ ਦੇ ਨਾਲ, ਜਿਹੜਾ ਉਹਨੂੰ ਮਿਸਅੰਡਰਸਟੈਂਡਿੰਗ ਦੇ ਨਾਲ ਕਿਹਾ ਜਾ ਰਿਹਾ ਕਿ ਭੇਜਿਆ ਜਾ ਰਿਹਾ। ਹੁਣ ਇਹਦੇ 'ਚ ਵੱਡਾ ਨੁਕਸਾਨ ਇਹ ਆ ਕਿ ਇਹ ਇਰਰਿਵਰਸੀਬਲ ਆ, ਜਿਹੜਾ ਬੰਦਾ ਫੜ ਕੇ ਭੇਜਤਾ ਉਹ ਵਾਪਸ ਨਹੀਂ ਆ ਸਕਦਾ। ਮਤਲਬ ਇਹ ਤਾਂ ਨਹੀਂ ਵੀ ਉਹ ਕੋਈ ਪੱਕਾ ਹੋਊਗਾ ਜਾਂ ਗ੍ਰੀਨ ਕਾਰਡ ਵਾਲਾ ਹੋਊਗਾ, ਹੋਊਗਾ ਤੇ ਕੱਚਾ ਹੀ, ਪਰ ਕਿਉਂਕਿ ਪਹਿਲਾਂ ਉਹ ਕੱਚੇ ਫੜੇ ਜਾਣੇ ਆ ਜਿਹਨਾਂ ਦਾ ਕੋਈ ਨਾ ਕੋਈ ਕ੍ਰਿਮੀਨਲ ਰੈਕੋਰਡ ਆ, ਉਸ ਚੱਕਰ ਦੇ ਵਿੱਚ ਉਹਦੇ ਨਾਲ ਨਜਾਇਜ਼ ਹੋ ਗਈ। ਇਸ ਗੱਲ ਤੋਂ ਲੋਕ ਡਰ ਰਹੇ ਆ ਬਈ ਕਿਤੇ ਜਿਹੜੇ ਕੁਛ ਲੋਕਾਂ ਦੇ ਨਾਲ ਗਲਤ ਹੋ ਰਿਹਾ। ਜੱਜ ਵੀ ਜਿਹੜੇ ਆ ਉਹ ਕ੍ਰਿਟਿਸਾਈਜ਼ ਕਰ ਰਹੇ ਆ, ਕਿਉਂਕਿ ਸਰਕਾਰ ਤੇ ਜੱਜਾਂ ਦੇ ਵਿਚਕਾਰ ਵੀ ਖੜਕੀ ਪਈ ਆ ਪਿਛਲੇ ਦਿਨਾਂ ਦੇ ਵਿੱਚ। ਆਪਾਂ ਜਾਣਦੇ ਆ ਰਾਸ਼ਟਰਪਤੀ ਟਰੰਪ ਨੇ ਕਿਹਾ ਸੀ ਕਿ ਇਹ ਬੰਦੇ ਅਸੀਂ ਠੀਕ ਭੇਜਿਆ, ਜੱਜ ਨੇ ਕਿਹਾ ਜਹਾਜ਼ ਨਾ ਭੇਜੋ, ਰੋਕ ਲਓ। ਇਹਨਾਂ ਨੇ ਕਹਿਤਾ ਜੀ ਤੁਹਾਡਾ ਹੁਕਮ ਆਉਣ ਤੋਂ ਪਹਿਲਾਂ ਪਹਿਲਾਂ ਜਹਾਜ਼ ਹਵਾ 'ਚ ਉੱਡ ਚੁੱਕਿਆ ਸੀ, ਹੁਣ ਅਸੀਂ ਵਾਪਸ ਨਹੀਂ ਜੀ ਭੇਜ ਸਕਦੇ। ਜੱਜ ਨੇ ਫਿਰ ਹੁਕਮ ਜਾਰੀ ਕੀਤੇ ਵੀ ਇਹ ਪਤਾ ਕਰੋ ਵੀ ਇਹਨਾਂ ਨੂੰ ਆਰਡਰ ਕਿੰਨੇ ਵਜੇ ਮਿਲਿਆ ਤੇ ਜਹਾਜ਼ ਉੱਡਿਆ ਕਿੰਨੇ ਵਜੇ। ਮਤਲਬ ਇਸ ਤਰ੍ਹਾਂ ਦੀ ਜਿਹੜੀ ਕਨਫਲਿਕਟ ਆ ਉਹ ਜੁਡੀਸ਼ੀਅਲ ਸਿਸਟਮ ਦੇ ਵਿੱਚ ਤੇ ਸਰਕਾਰ ਦੇ ਵਿੱਚ ਵੀ ਚੱਲ ਰਿਹਾ। ਇਹ ਸਾਰੇ ਮਾਮਲੇ ਦੇ ਵਿੱਚ ਜੇਕਰ ਬੰਦਿਆਂ ਨੂੰ ਬਾਹਰ ਕੱਚਿਆਂ ਨੂੰ ਭੇਜਿਆ ਜਾਊਗਾ ਜਾਂ ਕੁਛ ਗਲਤ ਉਹਦੇ ਵਿੱਚ ਭੇਜੇ ਜਾਣਗੇ, ਉਹ ਦੁਬਾਰਾ ਵਾਪਸ ਨਹੀਂ ਆਉਣੇ, ਮਤਲਬ ਉਹ ਇਰਰਿਵਰਸੀਬਲ ਆ, ਉਹ ਵਾਪਸ ਨਹੀਂ ਆ ਸਕਦੇ। ਸੋ ਜਿਹੜੇ ਸਿਸਟਮ ਦੇ ਵਿੱਚ ਲੋਕਾਂ ਦਾ ਜਿਹੜਾ ਵਿਸ਼ਵਾਸ ਆ ਉਹ ਥੋੜ੍ਹਾ ਜਿਹਾ ਗੜਬੜ ਹੋ ਰਿਹਾ ਕਿ ਲੋਕ ਪ੍ਰੋਸੈਸ ਦੇ ਉੱਤੇ ਪੂਰਾ ਯਕੀਨ ਨਹੀਂ ਕਰ ਰਹੇ ਕਿ ਜੋ ਇਹਨਾਂ ਨੇ ਕੀਤਾ ਆ ਉਹ ਠੀਕ ਕੀਤਾ ਹੈ ਜਾਂ ਜਿਹੜੇ ਬੰਦੇ ਭੇਜੇ ਆ ਉਹ ਠੀਕ ਭੇਜੇ ਆ। ਇਹ ਇੱਕ ਬਹੁਤ ਵੱਡਾ ਇਸ ਵੇਲੇ ਡਰ ਤੇ ਬਹੁਤ ਵੱਡਾ ਸਵਾਲ ਜਿਹੜਾ ਉਹ ਬਣਿਆ ਹੋਇਆ। ਅਗਲੀ ਗੱਲਬਾਤ ਦੋਸਤੋ, ਜਿਹੜੀ ਚਾਈਨਾ ਆ ਇਹਨੇ ਤਾਈਵਾਨ ਦੇ ਨੇੜੇ ਮਿਲਟਰੀ ਡਰਿਲ ਸ਼ੁਰੂ ਕੀਤੀ ਆ। ਇਹ ਵੱਡਾ ਮਸਲਾ ਆ ਇਸ ਵੇਲੇ। ਵੱਡੇ ਪੱਧਰ ਦੇ ਉੱਤੇ ਜਿਹੜੀ ਇਹਨਾਂ ਨੇ ਐਕਸਰਸਾਈਜ਼ ਸ਼ੁਰੂ ਕਰ ਦਿੱਤੀ ਹੈ, ਜਿਹਦੇ ਚ ਆਰਮੀ ਵੀ ਇਨਵੋਲਵ ਆ, ਨੇਵੀ ਵੀ ਆ, ਏਅਰ ਫੋਰਸ ਵੀ ਆ, ਕਈ ਮਿਜ਼ਾਈਲਾਂ ਆ। ਤੇ ਇਹਨਾਂ ਨੇ ਮਤਲਬ ਜਿਹੜੀ ਇੱਕ ਸਿੱਧਾ ਸਿੱਧਾ ਤਾਈਵਾਨ ਦੀ ਇੰਡੀਪੈਂਡੈਂਸ ਦੇ ਵਿਰੋਧ ਦੇ ਵਿੱਚ ਉੱਥੇ ਸਾਈਨ ਦੇਣੇ ਸ਼ੁਰੂ ਕਰ ਦਿੱਤੇ ਆ। ਇਹ ਮਸਲਾ ਵੱਡਾ ਹੋ ਸਕਦਾ ਦੁਨੀਆ ਦੇ ਲਈ। ਇਹ ਇਸ ਕਰਕੇ ਆ ਕਿ ਜਿਹੜੀ ਚਾਈਨਾ ਆ, ਇਹ ਡਰਿਲ ਸਿੱਧੀ ਆਪਣੀ, ਉਹ ਚਾਈਨਾ ਕਹਿੰਦੀ ਆ ਕਿ ਅਸੀਂ ਆਪਣੀ ਨੈਸ਼ਨਲ ਯੂਨਿਟੀ ਨੂੰ ਬਚਾਉਣ ਦੇ ਲਈ ਜਾਂ ਜਿਹੜੀ ਸੈਪਰੇਟਿਸਟ ਆ, ਜਿਹੜੇ ਲੋਕ ਵੱਖਵਾਦੀ ਆ, ਉਹਨਾਂ ਨੂੰ ਅਸੀਂ ਕਰਨ ਦੇ ਲਈ ਕਹਿ ਰਹੇ ਆ ਤੇ ਸਾਰਾ ਕੁਝ ਉਹਨਾਂ ਨੂੰ ਕੀਤਾ ਜਾ ਰਿਹਾ। ਤਾਈਵਾਨ ਜਿਹੜੀ ਆ, ਉਹ ਡਰਿਲ ਨੂੰ ਕੰਡੈਮ ਕਰ ਰਿਹਾ ਕਿ ਜਿਹੜੀ ਇਹ ਗੈਰ ਕਾਨੂੰਨੀ ਆ ਤੇ ਇੰਟਰਨੈਸ਼ਨਲ ਕਾਨੂੰਨ ਦੀ ਉਲੰਘਣੀ ਆ ਕਿ ਸਾਡੇ ਇੱਦਾਂ ਪਾਣੀਆਂ ਦੇ ਵਿੱਚ ਆ ਕੇ ਇਹ ਇਸ ਤਰੀਕੇ ਦੇ ਨਾਲ ਡਰਿਲ ਨਹੀਂ ਕਰ ਸਕਦੇ। ਸੋ ਦੱਸਦੇ ਆ ਕਿ ਜਿਹੜੀਆਂ 71 ਜਹਾਜ਼ ਮਿਲਟਰੀ ਦੇ ਉੱਥੇ ਨੇ, 13 ਨੇਵੀ ਦੇ ਸ਼ਿਪ ਨੇ, ਤੇ ਮਤਲਬ ਉਹ ਨੇੜੇ ਜਾ ਕੇ ਪਾਣੀ ਦੇ ਵਿੱਚ ਉਹਨਾਂ ਨੂੰ ਇੱਕ ਤਰੀਕੇ ਨਾਲ ਡਰਾ ਰਹੇ ਆ। ਹੁਣ ਇਹ ਰੌਲੇ ਦਾ ਵੱਡਾ ਪੱਧਰ ਕੀ ਹੋ ਸਕਦਾ ਆ? ਜਿਹੜੀ ਤਾਈਵਾਨ ਦੀ ਮਿਲਟਰੀ ਆ, ਉਹਨੂੰ ਹਾਈ ਅਲਰਟ ਦੇ ਉੱਤੇ ਕਰ ਦਿੱਤਾ ਗਿਆ ਤੇ ਜਿਹੜੀ ਇਹ ਡਰਿਲ ਜਿਹੜੀ ਆ, ਬਿਲਕੁਲ ਜਦੋਂ US ਦੇ ਡਿਫੈਂਸ ਸੈਕਟਰੀ ਪੀਟ ਹੈਗਸੈਥ ਜਿਹੜੇ ਏਸ਼ੀਆ ਦੇ ਵਿੱਚ ਵਿਜ਼ਿਟ ਕਰ ਰਹੇ ਆ, ਤੇ ਪੀਟ ਹੈਗਸੈਥ ਦੀ ਏਸ਼ੀਆ ਦੇ ਵਿੱਚ ਵਿਜ਼ਿਟ ਦੌਰਾਨ ਚੀਨ ਦਾ ਉਹਨਾਂ ਨੇ ਸ਼ਰੇਆਮ ਵਿਰੋਧ ਕੀਤਾ ਵੀ ਇਹ ਤਾਈਵਾਨ ਦੇ ਵਿੱਚ ਆ ਕੇ ਦਖਲਅੰਦਾਜ਼ੀ ਕਰ ਰਹੇ ਆ। ਜਦੋਂ ਹੀ ਜਿਹੜੇ ਇਹ ਆਪਣੇ ਡਿਫੈਂਸ ਸੈਕਟਰੀ ਨੇ ਅਮਰੀਕਾ ਦੇ ਇਹ ਬਿਆਨ ਦਿੰਦੇ ਆ, ਉਹਦੇ ਤੋਂ ਬਾਅਦ ਚੀਨ ਤਾਈਵਾਨ ਦੇ ਵਿੱਚ ਆਪਣੀ ਡਰਿਲ ਤੇਜ਼ ਕਰ ਦਿੰਦਾ। ਇਹਦੇ ਅਰਥ ਜਿਹੜੇ ਨੇ ਲਗਭਗ ਰੂਸ ਯੂਕਰੇਨ ਵਾਲੇ ਬਣਦੇ ਆ। ਯੂਕਰੇਨ ਦੇ ਵਿੱਚ ਕੀ ਹੋਇਆ ਸੀ? ਰੂਸ ਨੇ ਕਿਹਾ ਜੀ ਅਸੀਂ ਇੱਕ ਮਿਲਟਰੀ ਆਪਰੇਸ਼ਨ ਕਰਨ ਚੱਲੇ ਹਾਂ ਯੂਕਰੇਨ ਦੇ ਵਿੱਚ। 3 ਸਾਲ ਪਹਿਲਾਂ ਫਰਵਰੀ ਮਹੀਨੇ ਦੇ ਵਿੱਚ 22 ਫਰਵਰੀ ਨੂੰ ਜਾ ਕੇ ਉੱਥੇ ਦਾਖਲ ਹੋ ਗਏ ਵੀ ਕੋਈ ਰੌਲਾ ਰੱਪਾ ਨਹੀਂ, ਸਿਰਫ ਛੋਟੀ ਜਿਹੀ ਮਿਲਟਰੀ ਡਰਿਲ ਆ। ਡਰਿਲ ਤੋਂ ਬਾਅਦ ਦੇਖ ਲਓ ਵੀ ਅਮਰੀਕਾ ਫਿਰ ਯੂਕਰੇਨ ਦੇ ਹੱਕ ਦੇ ਵਿੱਚ ਆ ਗਿਆ, ਅਸਲਾ ਅਮਰੀਕਾ ਦੇਣ ਲੱਗ ਪਿਆ, ਰੂਸ ਦੇ ਨਾਲ ਲੜਾਈ ਲੱਗ ਗਈ, ਸਾਰੀ ਦੁਨੀਆ 'ਚ ਮਹਿੰਗਾਈ ਵੱਧ ਗਈ, ਕਿਸੇ ਪਾਸੇ ਤੇਲ ਦਾ ਰੌਲਾ ਪੈ ਗਿਆ, ਕਿਸੇ ਫਲਾਈਟਾਂ ਦਾ ਰੌਲਾ ਪੈ ਗਿਆ, ਕਿਸੇ ਹੋਰ ਕੁਝ ਹੋ ਗਿਆ। ਸਿੱਧੀ ਸਿੱਧੀ ਮਤਲਬ 3 ਸਾਲ ਤੋਂ ਲਗਾਤਾਰ ਲੜਾਈ ਚੱਲੀ ਜਾ ਰਹੀ ਹੈ, ਬੰਦੇ ਮਰੀ ਜਾਂਦੇ ਆ, ਪੈਸਾ ਲੱਗੀ ਜਾਂਦਾ, ਸਾਰੀ ਦੁਨੀਆ ਦੀ ਇਕਨੋਮੀ ਦੇ ਉੱਤੇ ਫਰਕ ਪੈ ਗਿਆ। ਹੁਣ ਇੱਥੇ ਕੀ ਹੋਊਗਾ ਜੇ ਇਸ ਕਿਸਮ ਦਾ ਅਮਰੀਕਾ ਦੀ ਉਧਰਲੇ ਪਾਸੇ ਹਿਲਜੁਲ ਹੋਈ ਆ, ਤਾਈਵਾਨ ਰੌਲਾ ਲਗਭਗ ਉਦਾਂ ਦਾ ਹੀ ਆ। ਯੂਕਰੇਨ ਇਹ ਕਹਿੰਦਾ ਸੀ ਕਿ ਜਿਹੜਾ ਰੂਸ ਇਹ ਕਹਿੰਦਾ ਆ ਕਿ ਅਮਰੀਕਾ ਨੇ ਤੇ ਨੈਟੋ ਨੇ ਯੂਕਰੇਨ ਦੇ ਵਿੱਚ ਆਪਣਾ ਟਿਕਾਣਾ ਬਣਾ ਲਿਆ ਸਾਡੇ ਨਾਲ ਲੜਨ ਦੇ ਲਈ ਤੇ ਇਸ ਕਰਕੇ ਅਸੀਂ ਹਮਲਾ ਕੀਤਾ। ਬਿਲਕੁਲ ਉਦਾਂ ਦਾ ਹੀ ਸਾਰਾ ਕੁਝ ਤਾਈਵਾਨ ਦੇ ਵਿੱਚ ਹੋ ਰਿਹਾ। ਅਮਰੀਕਾ ਤਾਈਵਾਨ ਦੇ ਸਪੋਰਟ ਦੇ ਵਿੱਚ ਆ ਤੇ ਉੱਥੇ ਜਾ ਕੇ ਇਹਨਾਂ ਦੇ ਮਿਲਟਰੀ ਬੇਸ ਤੇ ਉਹਦਾ ਰੌਲਾ ਪੈਂਦਾ ਆ। ਚੀਨ ਜਿਹੜਾ ਤਾਈਵਾਨ ਦੇ ਬਿਲਕੁਲ ਮੁੱਢ ਆ, ਉਹ ਕਹਿੰਦੇ ਕਿ ਅਮਰੀਕਾ ਐਡੀ ਦੂਰੋਂ ਆ ਕੇ ਸਾਡੇ ਮੁੱਢ ਆਪਣੇ ਅੱਡੇ ਬਣਾ ਰਿਹਾ ਹੈ ਤੇ ਅਸੀਂ ਨਹੀਂ ਇਹਨਾਂ ਨੂੰ ਟਿਕਣ ਦੇਣਾ। ਤੇ ਜਿਹੜਾ ਚੀਨ ਆ ਉੱਥੇ ਜਦੋਂ ਡਰਿਲ ਕਰ ਰਿਹਾ ਤੇ ਇਹਦਾ ਕਿਤੇ ਨਾ ਕਿਤੇ ਡਰ ਇਹ ਆ ਕਿ ਇਹ ਮਸਲਾ ਵੀ ਯੂਕਰੇਨ ਵਾਲਾ ਨਾ ਬਣੇ। ਸੋ ਜਿਹੜੀ ਟੈਨਸ਼ਨ ਆ ਉੱਥੇ ਉਹਨਾਂ ਦੀ ਨੈਸ਼ਨਲ ਸਿਕਿਉਰਿਟੀ ਨੂੰ ਲੈ ਕੇ, ਭਾਵੇਂ ਇਹ ਦੋ ਦੇਸ਼ਾਂ ਦਾ ਮਸਲਾ ਆ ਤਾਈਵਾਨ ਤੇ ਚੀਨ ਦਾ, ਪਰ ਅਸੀਂ ਸਾਰੇ ਜਾਣਦੇ ਆ ਕਿ ਚੀਨ ਕੋਰੀਆ ਤੇ ਜਿਹੜੇ ਰੂਸ ਨੇ ਉਹ ਇੱਕ ਨੇ। ਤਿੰਨੇ ਹੀ ਬਹੁਤ ਵੱਡੀਆਂ ਤਾਕਤਾਂ ਨੇ। ਦੂਜੇ ਪਾਸੇ ਯੂਰਪ ਦੇ ਨੈਟੋ ਤੇ ਜਿਹੜਾ ਇਹ ਅਮਰੀਕਾ ਆ, ਇਹ ਇੱਕ ਪਾਸੇ ਆ। ਸਮੀਕਰਨ ਉੱਥੇ ਵੀ ਇਸੇ ਤਰ੍ਹਾਂ ਦੀ ਬਣਦੀ ਆ ਤੇ ਇਹਦੇ ਨਾਲ ਵਿਸ਼ਵ ਦੇ ਵਿੱਚ ਇੱਕ ਵਾਰੀ ਹੋਰ ਸ਼ਾਂਤੀ ਨੂੰ ਖਤਰਾ ਹੋ ਸਕਦਾ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।